ਵਾਹ ਏ, ਦਿਲ ਜਿੱਤ ਲਿਆ ਈ। ਲੋ ਜੀ, ਛੋਟੂ ਵੀ ਕਹਿੰਦੇ ਆ ਰਿਹਾ ਆ। ਤੇਰਾ ਫਿਟਨੈਸ ਫਰੀ ਹੈ ਜੋ।
ਹਾਂ ਵੀ ਯਾਰੀ, ਕਿਵੇਂ ਆ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਾ ਠੀਕ ਠਾਕ।
ਹਾਂ, ਤੇ ਆਪਣੇ ਸਾਰੇ YouTube ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਾਫੀ ਦਿਨ ਹੋ ਗਏ ਸੀ ਵਲੌਗ ਆਪਾਂ ਨਹੀਂ ਬਣਾ ਰਹੇ, ਤੇ ਅੱਜ ਥੋੜਾ ਜਿਹਾ ਵੀ ਹੋਇਆ ਵੀ ਯਾਰ ਵਲੌਗ ਤਾਂ ਬਣਾਈਏ, ਕੋਈ ਦੱਸੀਏ ਵੀਰਾਂ ਭਰਾਵਾਂ ਨੂੰ ਤੇ ਵਲੌਗ ਨੂੰ ਬਣਾਈਏ। ਤੇ ਅੱਜ ਕਰ ਰਹੇ ਆ ਸਟਾਰਟ, ਬਾਕੀ ਦੇਖਦੇ ਆ।
ਚਿੜੀਆਂ ਚੁੜੀਆਂ ਬੜੀਆਂ ਰੱਖ ਛੱਡੀਆਂ ਈ।
ਬਈ ਚਿੜੀਆਂ ਦਾ ਤਾਂ ਐਂ ਬਹੁਤ ਪਿਆਰ
ਨਹੀਂ ਬੜਾ ਸ- ਨਹੀਂ, ਇਹ ਆਨੰਦ ਮੰਗਲ ਕਰਤਾ ਕੰਮ।
ਵਧੀਆ ਨਾ ਵੇਖ ਆ, ਬੱਚੇ ਬੁੱਚੇ ਦਿੱਤੇ ਹੋਏ ਇਹਨਾਂ ਨੇ ਵਿੱਚ।
ਇੱਕ ਨੰਬਰ। ਹਾਂ, ਨਹੀਂ, ਬਹੁਤ ਵਧੀਆ ਕੰਮ ਕਰਤਾ ਆ। ਪਾਣੀ ਨਾਲ ਪਾਣੀ ਇਸ ਤੇ ਟੰਗੀਆਂ ਬੋਤਲਾਂ।
ਹਾਂ, ਪਾਣੀ ਪੂਣੀ ਵਾਸਤੇ ਵੀ ਪੂਰਾ ਐ। ਹੁਣ ਤਾਂ ਪੂਰਾ ਇੱਥੇ ਮਾਹੌਲ ਬਣਿਆ।
ਤੇ ਗਰਮੀ ਬੜੀ, ਕੀ ਕਰੀਏ ਹਲ ਸਾਲ ਦੱਸ।
ਗਰਮੀ ਬੜੀ ਏ, ਤੇ ਆਪਾਂ ਜਿਹੜਾ ਆਪਣਾ ਸਵਿਮਿੰਗ ਪੂਲ ਬਣਿਆ ਆਪਣੇ ਮੋਟਰ ਤੇ ਪਹੁੰਚ ਗਏ ਫਿਰ ਉੱਥੇ।
ਪਹੁੰਚ ਗਏ?
ਹਾਂ ਹਾਂ, ਪਹੁੰਚ ਗਏ।
ਘੋੜੀਆਂ ਮਿਲ ਚੱਲੀਏ ਕਿ ਨਹੀਂ?
ਘੋੜੀਆਂ ਘੋੜੀਆਂ ਜੋਗਾ ਤਾਂ ਨਹੀਂ ਹੈਗਾ ਗਾ। ਤੇ ਆਪਾਂ ਆਪਾਂ ਚੱਲਦੇ ਆਂ।
ਅੱਛਾ ਆ।
ਹਾਂ, ਕਿੱਥੇ ਜਾਣਾ ਚਾਹੀਦਾ?
ਹੁਣ ਚੱਲ ਗਏ ਆਪਾਂ ਪੂਲ ਤੇ, ਆ ਚੱਲੀਏ।
ਮੋਟਰ ਪੂਲ ਤੇ ਪਹੁੰਚ ਗਏ।
ਨਾਲੇ ਉੱਥੇ ਇੱਕ ਜੋਗੀ ਨਾ ਹੋਵੇ, ਤੁਹਾਨੂੰ ਵਿਖਾਉਣਾ।
ਇਹ ਜੀ ਆਇਆ ਦੁਬਈ ਚ ਮੁੰਡਾ ਐ ਸ਼ੇਖ। ਸ਼ੇਖ ਨੇ ਉੱਤੇ ਤੇ ਚਿੱਟਾ ਪਰਨਾ ਬੰਨਿਆ, ਥੱਲੇ ਲੋਅਰ ਪਾਇਆ ਤੇ ਬਲੈਣ ਬਲੈਣ ਚ ਹੁੰਦਾ ਜੱਟ। ਚਲੋ ਵਧੀਆ ਏ।
ਦੁਬਈ ਰਹਿ ਗਈਆਂ।
ਹੈ ਚੱਪਲਾਂ ਦੁਬਈ ਰਹਿ ਗਈਆਂ।
ਆਪਣਾ ਦੁਬਈ ਰਹਿ ਗਈ।
ਓਹੋ ਬਾਬੇ, ਪਤਾ ਕੀ ਗੱਲ ਏ, ਅਸੀਂ ਵਲੌਗ ਦੇ ਚੱਕਰ 'ਚ ਹੀ ਖਾਡੇ 'ਚ ਨਿਕਲ ਕੇ ਆਏ। ਅਸੀਂ ਸਵਿਮਿੰਗ ਪੂਲ 'ਚ ਬਾਹਰ ਨਿਕਲ ਕੇ ਆਏ ਹਾਂ ਵਲੌਗ ਦੇ ਚੱਕਰ 'ਚ। ਤੇ ਚਲੋ ਕੋਈ ਗੱਲ ਨਹੀਂ, ਤੁਹਾਨੂੰ ਵੀ ਜ਼ਰੂਰੀ ਏ ਕੋਈ ਗੱਲਾਂ ਬਾਤਾਂ ਸੁਣਾਉਣੀਆਂ ਕਿ ਨਹੀਂ ਨੂਰਾ? ਜੇ ਲੋਕਾਂ ਨੇ ਫੋਲੋ ਕੀਤਾ ਹੋਇਆ, ਇਹ ਥੋੜੀ ਵੀ ਹੁਣ ਆਪਾਂ ਵੀਡੀਓ ਨਹੀਂ ਪਾਉਣੀਆਂ।
ਮੇਰੀ ਆਪਣੀ ਫੜਦੇ।
ਲੈ ਉਧਰ ਬੰਦੇ ਲੱਗੇ ਹੋਏ ਆ ਫਾਰਮ ਤੇ ਪਨੀਰੀ ਪੱਟੀ ਜਾਂਦੇ ਬਈ।
ਧੜਾ ਵਿੱਚ ਜਦੋਂ ਬਣੇਗਾ ਉਦੋਂ।
ਇਧਰ ਪਿਆਰੀ ਲੱਗੇ ਹੋਏ ਨੇ ਪਨੀਰੀ ਪੱਟਣ। ਨਹੀਂ ਨਹੀਂ, ਆਪਣੇ ਹੁੰਦੇ ਮੋਟਰ ਤੇ ਕਬਜ਼ਾ ਕੌਣ ਕਰ ਲੇਗਾ? ਇਧਰ ਆਪਣੀ ਮੱਕੀ ਲੋਕਾਂ ਨੇ ਵੱਢ ਕੇ ਚਾੜ ਵੀ ਪਾ ਲਿਆ ਤੇ ਆਪਾਂ ਬਾਬੇ ਜੋਗ ਹੀ ਹੋਣੀ ਤੁਹਾਨੂੰ।
ਓ ਜੋਗੀ, ਓ ਜੋਗੀਆ, ਜੋਗੀ ਕਹਿੰਦੇ ਜੋਗੀ,
ਕਰੋ ਚੈੱਕ, ਕਰੋ ਚੈੱਕ,
ਸ਼ਰਨ ਜੋਗੀ।
ਕਰੋ ਚੈੱਕ। ਸ਼ਰਨ ਬਾਹਰ ਆ। ਫਿਟਨੈਸ ਫਰੀ ਹੈ ਜੋਗੀ ਜੱਟ ਹੈ। ਹਾਂਜੀ ਸ਼ਰਨ ਜੀ, ਐ ਨਿਆਰੇ ਲੈ ਰਹੇ ਨੇ ਹੈ। ਵਾਹ ਜੀ ਵਾਹ। ਨੂਰ ਯਾਰ, ਤੇਰਾ ਤਾਂ ਬਾਹਰ ਹੀ ਨਹੀਂ ਆਉਂਦਾ ਪਿਆ ਹੈ।
ਹਾਂਜੀ, ਬਿਲਕੁਲ। ਮੈਂ ਤਾਂ ਆਪ ਮਾਰ ਲਗਾ ਛਾਲ।
ਸ਼ਰਨ ਚੁੱਕ ਕੇ ਬਾਹਰ ਚੱਲ
ਹਾਂ।
ਇਹ ਤੁਹਾਡਾ ਭਲਾ ਹੋਏ, ਆ ਕਰਤਾ ਇਹ ਮੋਬਾਈਲ ਤੇ ਆਉਂਦਾ ਜੇ।
ਆਇਆ ਹੀ ਨਾ ਬਾਹਰ।
ਤੇ
ਆ ਜਾ ਬਾਈ ਤੂੰ ਵੀ, ਬਣਾਵਾਂਗੇ ਫਿਰ ਮੂਵੀ।
ਪਾਣੀ ਨਾ ਰੋਕੋ ਤੁਸੀਂ, ਤੇ ਫਿਰ ਕਰਦੇ ਗੱਲਬਾਤ।
ਇੱਧਰ ਇੱਧਰ
ਪੂਲ ਚੈੱਕ ਕਰੋ, ਪੂਲ ਆਪਣਾ।
ਚੱਕ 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 ਸੈਮ ਥਾਮਸਨ
ਓਏ ਛੋਟੂ ਵੀ ਕਹਿੰਦੇ ਆ ਰਿਹਾ ਆ ਤੇਰਾ।
ਵਾਹ ਪਿਆਈ ਖੁਸ਼ੀ ਖੁਸ਼ੀ ਤੇ ਵਾਹ ਟਕ ਪਿਆ।
ਵਾਹ ਵੀ ਛੋਟੂ ਵੀ ਕਹਿੰਦੇ ਆ ਰਿਹਾ, ਕੰਮ ਕਰ ਕਰਕੇ ਕਹਿੰਦਾ ਵੀਰੇ ਮੈਂ ਵੀ ਨਹਾਵਾਂਗਾ। ਤੇ ਨੂਰ ਹੁਣੀ ਕਹਿੰਦੇ ਠੰਡਾ ਠੰਡਾ ਲਿਆਈਏ, ਅੱਜ ਮਾਹੌਲ ਬਣਾਈਏ।
ਬਿਲਕੁਲ ਹੈਰੀ ਹੈ, ਹੈਰੀ ਠੰਡਾ ਲੈਣ ਚੱਲਿਆ ਫਰਿੱਜ।
ਹਾਂ ਤੇ ਕੋਈ ਗੱਲ ਨਹੀਂ, ਕੋਈ ਗੱਲ ਨੀ, ਚਲੋ। ਤੇ ਆ ਵੀ ਛੋਟੂ ਜੱਟ,
ਸਤਿ ਸ਼੍ਰੀ ਅਕਾਲ ਸਾਰੇ YouTube ਵੀਰਾਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ ਜੀ।
ਸਤਿ ਸ੍ਰੀ ਅਕਾਲ। ਉਹ ਕਿੱਧਰ ਗਿਆ?
ਲਾ ਵੀ ਛੋਟੂ ਨੂੰ ਕਹਿੰਦੇ ਸ਼ਰਨ ਦੇ ਨਾਲ। ਠੀਕ ਹੈ, ਠੀਕ ਹੈ। ਹੋਰ ਵੀ ਛੋਟੂ
ਆਇਆ ਯਾਰ।
ਸਰੀਰ ਚੈੱਕ ਕਰੋ, ਸਰੀਰ ਜਿੰਮ ਲਾਉਂਦਾ ਜਿੰਮ ਮੁੰਡਾ,
ਜਿੰਮ ਥੋੜੀ ਜ਼ਿਆਦਾ ਲਾਈ
ਬਾਹਾਂ 'ਚ ਵਲ ਪੈ ਗਿਆ। ਵਾਹ। ਹੋਰ ਛੋਟੂ ਕਿਵੇਂ ਆ, ਕੀ ਬਣਦਾ?
ਵਧੀਆ ਜੀ। ਕੁਛ ਨੀ ਵੀਰੇ, ਹੁਣ ਮੱਕੀ ਨੂੰ ਸਪਰੇਅ ਕੀਤੀ ਕੀੜੇ ਵਾਲੀ।
ਅੱਛਾ ਕੀੜੇ ਤੈਨੂੰ ਵੀ ਕਰ ਦਈਏ ਸਪਰੇ ਕੀੜੇ ਵਾਲੀ?
ਸਾਨੂੰ ਕਰਕੇ ਹੀ ਆਇਆ ਮੈਂ, ਕਰਕੇ ਆਇਆ ਆ, ਚੱਕ ਕੇ ਆਇਆ ਪਹਿਲਾਂ ਫਿਰ ਸਪਰੇਅ।
ਹੈ ਕਰਕੇ ਆਇਆ? ਅੱਛਾ ਇਹ ਹਾਂ ਇਹਦੇ ਵੀ ਕਰਨ ਵਾਲੀ ਏ।
ਥੋੜੀ ਜਿਹੀ ਵੀ ਕਰਨ ਵਾਲੀ ਏ ਸਪਰੇ ਚ।
ਤੇ
ਆ ਝੋਟਾ
ਆ ਲੜ ਉਹ ਲੜ ਪਏ ਓਏ, ਓਏ ਓਏ ਲੜ ਪਏ ਸ਼ਰਨੀ। ਛੋਟੂ ਕਹਿੰਦੇ ਯਾਰ ਨੂਰ ਨੂੰ ਬੋਲਦਾ ਸੀ ਤੇ ਆਹ ਫੜ ਲਏ। ਆ ਸ਼ਰਨ ਉਰਾ ਉਰਾ ਉਰਾ। ਆ ਵੀਡੀਓ ਦੇ ਚੱਕਰ 'ਚ ਭੱਜ ਕੇ ਵਿੱਚ ਆ ਜਾਂਦੀ, ਸਾਡੀ ਵੀਡੀਓ ਬਣਾਓ। ਓ ਵਾਹ ਵੀ ਵਾਹ, ਆ ਵੀ ਸ਼ਰਨ ਵੀ ਪਹੁੰਚ ਰਿਹਾ ਇੱਧਰ।
ਸ਼ਰਮ ਕਿਉਂ ਗਾ?
ਕੀ ਗੱਲ ਹੋ ਗਈ ਨੂਰ? ਓਏ ਉਹ ਧੱਕਾ ਏ, ਓਏ ਧੱਕਾ ਏ, ਨਾ ਯਾਰ ਐ ਨਾ ਕਰੋ। ਛੋਟੂ ਖਿੱਚ ਕੇ ਰੱਖ ਕੰਮ, ਛੋਟੂ ਖਿੱਚ ਕੇ। ਐ ਐ ਨੂਰੀ ਚੁੱਕ ਚੁੱਕ ਦੇ, ਚੁੱਕ ਦੇ। ਹਾਂ ਐ ਤਾਂ ਚੱਲ।
ਓਏ ਬਾਬਾ
ਓਏ ਆ ਨੂਰੀ
ਉਹ ਸਾਫਾ ਕਰ ਲਿਆ।
ਆ ਫੜਿਆ ਗਿਆ ਈ। ਕਹਿੰਦੇ ਪਰਨੇ ਗਿਆ ਖੁੱਲ। ਓਏ ਚਲੋ ਜੀ,
ਆਹ ਦੇਖੋ ਸਾਗਾ ਵਜਨ ਦਾ।
ਸਵਾਦ ਆ ਗਿਆ।
ਆ ਮੈਂ ਵੀ ਆਹ ਤਾਂ ਬਦਲਾ ਦਿੱਤਾ।
ਵਾਹ ਜੀ ਵਾਹ, ਭਰਤਾ ਨੂਰ ਨੂੰ ਕਹਿੰਦੇ ਮਿੱਟੀ 'ਚ ਨਾ। ਓਏ ਜੇ ਫੋਨ ਭੇਜ ਗਿਆ ਨਾ ਕਾਕਾ ਲੈ ਗਿਆ, ਨਹੀਂ ਦਿੱਤਾ ਜਾਣਾ ਤੇਰੇ ਵਰਗੇ ਤੋਂ।
ਕਾਕਾ ਪੁੱਛ
ਉਹ ਉਧਰ ਵੇਖ, ਆਂਦੇ ਪਾਈ ਯਾਰ ਥੋੜੀ ਦਵਾਈ ਨਾਸਾਂ 'ਚ।
ਲੋੜ ਹੀ ਨਹੀਂ।
ਲੋ ਵੀ ਮੇਰੇ ਵੀਰਿਓ, ਕਹਿੰਦੇ ਨਹਾ ਧੋ ਕੇ ਆ ਗਏ ਸੀ ਘਰ ਆਪਾਂ ਤੇ RABBAB ਹੁਣੀ ਖੁੱਲੇ ਫਿਰਦੇ ਨੇ। ਤੇ ਹੁਣ ਆਪਾਂ ਥੋੜਾ ਜਿਹਾ ਠੰਡਾ ਹੋਇਆ, ਪਹਿਲਾਂ ਗਰਮੀ ਬਹੁਤ ਜ਼ਿਆਦੀ ਸੀ ਤੇ ਹੁਣ ਆਪਾਂ RABBAB ਹੁਣਾਂ ਨੂੰ ਨਹਾਉਣੇ ਆ। ਤੇ ਛੋਟੂ ਜੱਟ ਕਿਵੇਂ ਛੋਟੂ?
ਸਤਿ ਸ਼੍ਰੀ ਅਕਾਲ ਸਾਰੇ YouTube ਵੀਰਾਂ ਨੂੰ।
ਕੱਲ ਮੇਰੀ ਤੇ ਛੋਟੂ ਦੀ ਲੜਾਈ ਹੋ ਗਈ ਸੀ। ਮੇਰੀ ਤੇ ਛੋਟੂ ਦੀ ਕੱਲ ਲੜਾਈ ਹੋ ਗਈ, ਛੋਟੂ ਨੂੰ ਮੈਂ ਕੁੱਟ ਬੈਠਾ ਹੈ। ਛੋਟੂ ਕੀ ਹੋਇਆ ਸੀ ਗੱਲ?
ਕੁਛ ਨਹੀਂ, ਉਹ ਦੂਰ ਵੀਰੇ ਨੂੰ ਗੋਤਾ ਦਿੱਤਾ ਸੀ।
ਹਾਂ ਛੋਟੂ ਤੇ ਮੇਰਾ ਪਿਆਰ ਬਹੁਤ ਹੈ ਕਿ ਨਹੀਂ ਛੋਟੂ? ਤੇ ਛੋਟੂ ਹੁਣ ਆਪਾਂ RABBAB ਨਵਾਈਏ, ਨੂਰ ਵੀ ਆਉਂਦਾ ਪਿਆ ਤੇ ਚਲੋ ਜੀ ਮਿਲਦੇ ਤੁਹਾਨੂੰ। ਨੂਰ ਹੁਣੀ ਪਹੁੰਚ ਗਏ ਨੇ ਤੇ ਆ ਨੂਰ ਪਹੁੰਚ ਗਿਆ।
ਕੀ ਹਾਲ?
ਵਧੀਆ, ਹੁਣੇ ਤਾਂ ਮਿਲੇ ਯਾਰ ਆਪਾਂ ਜਦੋਂ ਨਾ ਆ ਤੇਰਾ ਆਥਰਾ ਘੋੜਾ ਆਥਰਾ।
ਉਹ ਰਾਤ
RABBAB ਨੂਰ ਬਾਹਰ ਹੀ ਲੈ ਆਂਦਾ ਸੀ ਕੱਲ। ਘੇਰ ਘੇਰ ਇਹਨੂੰ, ਜਾਵੇ ਨਾ ਕਿਤੇ। ਹੈ ਹੈ ਚੱਲ ਛੋਟੂ ਫਾੜੇ ਨੂੰ, ਨੂਰ ਨੂੰ ਪਾਚੀ ਲਾ ਲੈਂਦੇ ਆਪਦਾ ਸਾਈਡ ਤੇ।
ਪਾਠੀ ਦਾ ਵਿਚਾਰੇ
ਨੂਰ ਇਹ ਕਿਵੇਂ ਸਾਈਡ ਤੇ ਲਾਤਾ ਜੀ?
ਪਾਚੀ ਦਾ ਸਟੈਂਡ ਟੁੱਟ ਗਿਆ।
ਸਟੈਂਡ ਟੁੱਟ ਗਿਆ, ਨਵਾਂ ਲੈ ਦਾਂਗੇ ਮੋਟਰਸਾਈਕਲ ਯਾਰ, ਆਉਣ ਵਾਲੀ ਤਨਖਾਹ ਆਪਣੀ YouTube ਦੀ।
ਅੱਛਾ ਠੀਕ।
ਪਰਵਾਹ ਨਹੀਂ ਕਰਦੇ ਆਪਾਂ। ਵੀਰੇ ਜੀ, ਨੂਰ ਵੀਰੇ ਜੀ ਉਸਤਾਦ ਨਵਾਉਣ ਲੱਗੇ ਜੀ।
ਨੂਰ ਤਗੜਾ ਹੋ ਕੇ ਫੜੀ ਹੈਗਾ।
ਚੰਗਾ ਜੀ।
ਆ ਉਸਤਾਦ ਨੀ ਨਵਾਉਣ ਲੱਗੇ ਜੀ। ਨੂਰ ਵੀਰੇ, ਆਪ ਦਾ ਤੁਸੀਂ ਆਪਦੀ ਆਪਣੀ ਘੋੜੀ ਨਵਾ ਕੇ ਆਏ ਹੋ?
ਹਾਂਜੀ, ਕੱਲ ਨਵਾਈ, ਕੱਲ ਨਵਾਈ ਛੋਟੂ।
ਅੱਜ ਰਸਤਾ ਗਿੱਲਾ ਹੈਗਾ ਸੀ।
ਇਹ ਯਾਰ ਇੱਕ ਬੰਦਾ ਲੱਗਿਆ ਸੀ ਨਹਿਰ ਚ ਨਹਾਉਂਦਾ ਪਿਆ ਸੀ, ਉਹਦੇ ਖੋ ਕੇ ਲਿਆ।
ਅੱਛਾ ਜੀ, ਕੌਣ ਬੰਦਾ ਸੀ?
ਹੈਗਾ ਸੀ ਇੱਕ ਤੇਰਾ ਬੇਲੀ ਖਾਸ।
ਅੱਛਾ।
ਨੂਰ ਮੈਂ ਤਾਂ ਪੱਕੇ ਤੇ ਕਰ ਲਈਏ ਯਾਰ।
ਉਹ ਤੇਰੇ ਕਰ ਲੈਂਦੇ ਆ ਉੱਥੇ ਤੇਰੇ।
ਆ ਉਧਰ ਲੈ ਚੱਲੀਏ। ਹਾਂ ਉਧਰ ਦੀ ਆ ਜਾ, ਮੈਂ ਰੇੜੀ ਗਾਂ ਕਰਦਾ।
ਓਏ ਕਰਨਾ।
ਲਓ ਜੀ, ਨਵਾਉਣ ਡੇ ਨੇ ਵੀਰ ਜੀ। ਮੈਂ ਕਿਹਾ ਮੈਂ ਨਵਾਉਂਗਾ ਅੱਜ, ਵੀਰੇ ਕਹਿੰਦੇ ਅਸੀਂ ਨਵਾਵਾਂਗੇ ਅੱਜ RABBAB ਨੂੰ। ਮੈਂ ਲਿਆ ਤਾਂ ਸਮਾਨ ਵੀਰੇ ਨੂੰ। ਹੋਰ ਨੂਰ ਵੀਰ ਜੀ ਵਧੀਆ?
ਹੂੰ।
ਹੋਰ ਗੱਲ ਸੁਣ, ਕੀ ਆਦਾ
ਹਾਂਜੀ।
ਹੋਰ ਸੁਣਾਓ, ਘੋੜੀ ਵਧੀਆ ਵਛੇਰੀ?
ਨਾ ਏ। ਹਾਂਜੀ ਵਧੀਆ ਜੀ, ਇੱਕ ਨੰਬਰ। ਛੋਟੂ ਦੀ ਕਿਰਪਾ,
ਵਧੀਆ ਜੀ, ਉਹਦੀ ਕਿਰਪਾ ਹੋਣੀ ਚਾਹੀਦੀ ਮਾਲਕ ਦੀ, ਸਾਡੀ ਕਿਰਪਾ ਤਾਂ ਹੁੰਦੀ ਰਹਿੰਦੀ।
ਛੋਟੂ ਦੀ ਕਿਰਪਾ।
ਗੱਲਾਂ ਗੱਲਾਂ ਬਥੇਰੀਆਂ ਆਉਂਦੀਆਂ ਇਹਨਾਂ ਛੋਟੂ ਦਾ YouTube channel ਖੋਲ ਦੇਣਾ, ਫਿਰ ਆ ਕੰਮ ਤਾਂ ਨਹੀਂ ਕਰਦਾ, ਫਿਰ ਤੂੰ ਤੂੰ ਫਲੌਪ ਹੋ ਜਾਏਗਾ ਛੋਟੂ ਦਾ।
ਗੱਲਾਂ ਦਾ ਭੈਣ ਹੈ ਨਾ ਰਹਿੰਦਾ ਗੱਲਾਂ ਕਿਹਨਾਂ ਫਿਰ
ਹਾਂਜੀ।
ਮੈਂ ਵੀ ਛੋਟੂ ਨੂੰ ਕੈਮਰਾ ਫੜਾਇਆ, ਸਾਡੇ ਕੋਲ ਕੈਮਰੇ ਵਾਲਾ ਬੰਦਾ ਕੋਈ ਨਹੀਂ ਹੈਗਾ ਸੀ। ਹੁਣ ਨੂਰ ਦੀ ਵੀ ਲੋੜ ਏ ਤੇ ਹੁਣ ਮੈਂ ਫਿਰ ਤੁਹਾਨੂੰ ਪਤਾ ਛੋਟੂ ਨੂੰ ਪਤਾ ਨਹੀਂ ਲੱਗਦਾ, ਤਾਂ ਕਰਕੇ ਛੋਟੂ ਉਂਗਲਾਂ ਨਹੀਂ ਆਉਣੀਆਂ ਚਾਹੀਦੀਆਂ ਕੈਮਰੇ ਅੱਗੇ, ਕਸੂਨ ਚੱਲ ਜਾਣੇ।
ਹਾਂ।
ਨੂਰ ਦੱਸ ਨੂੰ
ਆਹੋ, ਮੈਂ ਤਾਂ ਮੋਟਰ ਤੇ ਜਾ ਕੇ ਨਹਾਉਣਾ।
ਖਾੜੀ ਚ ਮਾਰ ਦਈਏ। ਨੂਰ ਉਧਰ ਹੱਥ ਮਾਰੀ ਚੱਲ।
ਨਾ ਰਾ ਕੰਮ ਨਹੀਂ ਹੋਣਾ ਮੈਂ ਪਿੱਛੋਂ ਕਰਾਂ, ਛਿੱਤਰ ਪੈਣਗੇ ਮੇਰੇ।
ਅਸਤਰ ਤੇ ਅਸਤਰ ਬਦਲਦੇ ਪਏ ਨੇ, ਅਸਤਰ ਤੇ ਅਸਤਰ ਬਦਲਦੇ ਪਏ ਨੇ।
ਕਿਵੇਂ?
ਦੱਸੋ ਬਾਈ ਜੀ,
ਕੀ ਦੱਸੀਏ ਜੀ?
ਘੋੜੇ ਨੂੰ ਨਹਾਉਣਾ ਕਿਵੇਂ ਸ਼ੁਰੂ ਕਰਨਾ ਸਭ ਤੋਂ ਪਹਿਲਾਂ?
ਹਾਂ,
ਸਭ ਤੋਂ ਪਹਿਲਾਂ ਬਈ ਪੈਰਾਂ ਤੋਂ ਪਾਣੀ ਮਾਰਨਾ ਖੁੰਬਾਂ ਤੋਂ ਸ਼ੁਰੂ ਕਰਨਾ ਚਾਹੀਦਾ, ਕਿਉਂਕਿ ਫਿਰ ਟੈਂਪਰੇਚਰ ਸਾਰੇ ਸਰੀਰ ਦਾ ਇੱਕੋ ਜਿਹਾ ਹੋ ਜਾਂਦਾ। ਤੇ ਜੇ ਆਪਾਂ ਸਿੱਧਾ ਪਿੰਡੇ ਤੇ ਪਾਣੀ ਪਾ ਦਿੰਦੇ ਆ ਤੇ ਘੋੜੇ ਨੂੰ ਬੁਖਾਰ ਚੜ੍ਹਨ ਦਾ ਡਰ ਰਹਿੰਦਾ।
ਅੱਛਾ ਜੀ। ਹਾਂਜੀ।
ਆ ਫੜ ਪੈਰ ਤੋਂ
ਅੱਛਾ।
ਹਾਂਜੀ, ਇਹ ਖਾਸ ਧਿਆਨ ਰੱਖਣਾ ਚਾਹੀਦਾ ਨਹਾਉਣ ਵੇਲੇ।
ਠੀਕ ਹੈ ਬਾਈ ਜੀ।
ਹਾਂਜੀ,
ਹੋਰ ਕੋਈ?
ਬਾਕੀ ਪੈਰਾਂ ਨੂੰ ਜ਼ਰੂਰ ਸਾਫ਼ ਕਰੋ ਜਦੋਂ ਵੀ ਨਹਾਓ।
ਅੱਛਾ।
ਹਾਂਜੀ, ਬਹੁਤ ਵਧੀਆ।
ਛੋਟੂ ਨਾਲੋਂ ਤਾਂ ਉੱਚਾ ਹੀ ਲੱਗਦਾ ਜੇ ਵੀ।
ਕਿਵੇਂ?
ਛੋਟੂ ਨਾਲੋਂ ਤਾਂ ਅਜੇ ਉਹ ਉੱਚਾ।
ਹੂੰ, ਛੋਟੂ ਨਾਲ ਤਾਂ ਫਿਰ ਉੱਚਾ ਹੋ ਗਿਆ।
ਛੋਟੂ ਦਾ ਹੁਸ਼ਿਆਰਪੁਰ ਦਾ ਬੰਦਾ ਭਰਾਵਾ, ਮੈਨੂੰ ਉਹਨੇ ਪਤਾ ਨਹੀਂ ਕੀ ਚੱਕਰ, ਦਸਾਂ ਦਿਨਾਂ ਬਾਅਦ ਮੈਨੂੰ ਮੈਸੇਜ ਕਰਨਾ ਹੀ ਕਰਨਾ ਬਾਈ ਸ਼ੇਰ ਦੀ ਮਿੰਟਾਂ ਹੀ ਕੱਢਣ ਲੱਗ ਪਿਆ ਬਾਈ ਦਾ ਸ਼ੇਰ ਦੀਆਂ ਫੋਟੋਆਂ ਨਾ ਪਾਓ ਯਾਰ।
ਵੇਖੀ ਪਾਣਾ ਵੀਰੇ,
ਤੇ ਫਿਰ ਨਹੀਂ ਫੜਵਾ ਉਹਦਾ।
ਹਾਂ,
ਠੀਕ ਹੈ ਫਿਰ, ਤੇ ਤੇਰੇ ਨਾਲ ਆਪਣੀ ਚੜਾਈ ਹੋਰ ਨੂਰ ਮਗਰ ਕਰਦਾ ਇਹਨੂੰ, ਪੈਰ ਛੱਡ ਕੇ ਮਗਰ ਕੀ ਪਿੱਛੇ ਕਰ ਲੈ।
ਪੂਰੀ ਤਾਂ RABBAB ਰਵਾਬ ਹੈ।
ਹੱਥ ਬਾਹਰ ਮਾਰ।
ਸ਼ੈਂਪੂ ਕਿੰਨੇ ਪਾਲੇ ਨੂਰ ਵੀਰੇ ਜੀ?
ਪਤਾ ਨਹੀਂ ਛੋਟੂ ਤੂੰ ਹੀ ਪਾ ਕੇ ਲਿਆ।
ਮੈਂ ਤਾਂ ਚਾਰ ਪਾਈ ਸੀ ਇਹਨੂੰ, ਬਾਕੀ ਸਭ ਹੈਰੀ ਵੀਰੇ ਨੇ ਪਾਈ ਸੀ। ਛੜਾਤਾ ਬਸ।
ਬੱਸ ਚੜਾ ਦਾ ਕਿੱਥੋਂ ਦਾ ਸੀਗਾ ਉਹ?
ਉਹ ਪ- ਬਿਹਾਰ ਦਾ ਸੀ।
ਅੱਛਾ,
ਕੰਮ ਕਰਨ ਵਾਲਾ ਬੰਦਾ ਨਾ ਹੋਏ ਤਾਂ ਕੰਮ ਕਿਹਦਾ ਹੈ?
ਸਹੀ ਗੱਲ।
ਛੋਟੂ ਹੀ ਕਰਦਾ ਗੱਲਾਂ ਕੰਮ।
ਹੂੰ, ਬਾਕੀ ਸਾਰੇ ਵਿਹਲੇ। ਫੋਟੋ ਸਿਰ ਤੇ ਗਏ ਤੌਰ ਤਾਰ ਕੀ। ਹਾਂ, ਨਾ ਕਰ
ਲੈ ਲਿਆ। ਆ ਇੱਧਰ ਨੂਰੀ ਯਾਰ ਸਾਫ ਨਹੀਂ ਹੋਇਆ ਜੇ।
ਮਾਰ ਕਾਲਾ
ਛੋਟੂ ਆਏ
ਹਾਂਜੀ।
ਸ਼ੈਂਪੂ ਦੀ ਇੱਕ ਦੋ ਪੁੜੀਆਂ ਹੋਰ ਦੇ ਆ।
ਆ ਚੱਪੜੀਆਂ।
ਵੀਰਿਓ, RABBAB ਨੂੰ ਦਿੱਤਾ ਨਵਾ ਤੇ ਨੂਰ ਹੋਣੀ ਪੂਰੇ ਜ਼ੋਰਾਂ ਤੇ ਲੱਗੇ ਖੜੇ ਨੇ ਕਿ ਨਹੀਂ ਨੂਰ?
ਬਿਲਕੁਲ ਜੀ।
ਹਾਂ, ਤੇ ਇਹ ਦਾਗ ਚਿੱਟੇ ਤੇ ਬਹੁਤ ਲਾਹੁਣੇ ਔਖੇ ਨੇ, ਤੇ ਕਾਫੀ ਦਿਨਾਂ ਬਾਅਦ ਮੈਨੂੰ ਲੱਗਦਾ ਨਵਾਇਆ, ਤੇ ਹੁਣ ਇਹਨੂੰ ਰੈਗੂਲਰ ਨਵਾਵਾਂ ਕਰਾਂਗੇ, ਗਰਮੀ ਹੈ ਨਾ।
ਹਾਂ
ਤੇ ਪਾਣੀ ਮਾਰ ਦਿੰਦਾ ਛੋਟੂ ਕੱਲਾ, ਪਰ ਸਾਬਣ ਸੂਬਣ ਬਹੁਤ ਘੱਟ ਮਾਰਦਾ, ਸ਼ੈਂਪੂ।
ਬਸ ਕਰ।
ਨੂਰ ਸੜਕ ਤੇ ਲੈ ਜਾ ਓਏ।
ਆਜਾ ਓਏ ਕਮਲਿਆ,
ਹਟ
ਕਮਲਿਆ ਨਹੀਂ ਕਰ, ਕਮਲਾ ਹੈ
ਸਾਈਡ ਤੇ ਕਰ ਲੈ ਨੂਰ। ਹਟ।
ਇੱਥੇ ਨਾ ਰੱਖੀ
ਤਲਿਆਰਾ ਪਾ ਲਿਆ ਮੁੰਡਿਆਂ ਨੇ ਕਹਿੰਦੇ ਦੋ ਪਾਸੇ ਕਰਕੇ। ਵਾਹ ਵੀ ਵਾਹ, ਚੱਲ।
ਛੋਟ ਮੜਾ ਪਿਆ ਇੱਥੇ ਖੜ ਜਾ ਹੁਣ। ਵੈਰੀ ਗੁੱਡ, ਓ ਸ਼ਾਬਾਸ਼। ਆ ਘੋੜੇ ਦੇ ਬੱਚਿਆ, ਨਾ ਚੱਕੀ ਨਾ ਚੱਕੀ।
ਵਾਹ ਏ, ਦਿਲ ਜਿੱਤ ਲਿਆ ਈ।
ਆਵਾਜ਼ ਮਾਰ ਦੇ, ਮਾਰ ਦੇ,
ਮਾਰ ਦੇ ਬਾਜ।
ਆਵਾਜ਼ ਮਾਰ ਦੇ। ਸਿੱਧਾ।
ਕੀ ਬਾਤ ਹੈ,
ਓ ਵੈਰੀ ਗੁੱਡ। ਆ ਸ਼ੇਰਾ, ਆਹਾ ਹਾ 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 ਆਹਾ ਹਾ, ਵਾਹ।
ਨੂਰ ਨੇ ਟ੍ਰੇਨਡ ਕਰ ਦੇਣਾ ਬਾਈ।
ਆ ਬੱਲੇ ਨਹੀਂ ਰੀਸਾਂ।
ਆ ਬੜਕ ਤੇਰੀ ਝੋਟਿਆ, ਕੀ ਬਾਤ ਹੈ, ਕੀ ਬਾਤ ਹੈ।
ਚੱਲ ਇਹ ਮਾਰ ਕੇ ਲਿਆਉਣਾ ਪੈਣਾ।
ਉਹ ਮੇਰੇ ਵੀਰੋ ਅੱਜ ਤਾਂ ਸਿਰਾ ਲੱਗ ਗਿਆ ਕਹਿੰਦੇ, ਕਮਾਲ ਵਿਖਾਏ ਕੋਈ ਇਹਨੇ ਕਣੀ ਨੂਰ? ਹਾਂ ਵੀ ਨੂਰ, ਕੀ ਪ੍ਰੋਗਰਾਮ ਸੀ?
ਪ੍ਰੋਗਰਾਮ ਬਾਈ ਬਣ ਗਿਆ ਹੈ ਤਾਂ ਕਲਾ ਤਾਂ ਹੁੰਦਾ ਹੀ ਆਪੇ ਬਣ ਗਿਆ
ਅੱਛਾ, ਕਿਵੇਂ ਖੜਦਾ ਸੀ ਫਿਰ?
ਪੂਰਾ। ਮੈਂ ਨਾ ਰੀਲ ਰੀਲ ਲਾ ਦੀ ਕਦੀ ਵਿੱਚ।
ਰੀਲ ਤਾਂ ਲਾਵਾਂਗੇ, ਰੀਲਾਂ ਤਾਂ ਬਣੀਆਂ ਨੇ ਕਿ ਨਹੀਂ ਛੋਟੂ?
ਹਾਂਜੀ।
ਪੂਰਾ ਮੈਂ ਨਾ ਜ਼ਬਰਦਸਤ ਕੰਮ ਹੋ ਗਿਆ। ਗਰਮੀ ਬਹੁਤ ਏ, ਮੌਸਮ ਠੰਡਾ ਆਇਆ ਨਾ ਉਦੋਂ ਤੁਹਾਨੂੰ ਵਿਖਾਵਾਂਗੇ ਪੂਰਾ ਜਲਵੇ ਲਾਤਾ ਆਂਦਾ ਇਹਨੂੰ। ਤੇ ਬਾਕੀ ਆਹੀ ਸੀ ਵਲੌਗ ਅੱਜ ਦਾ ਆਪਣਾ, ਤੇ ਜਿਵੇਂ ਵੀ ਲੱਗਾ ਤੁਹਾਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਜੇ। ਤੇ ਇਧਰੋਂ ਰਹਿਮਤ ਨੂੰ ਨਜ਼ਾਰੇ ਬਣ ਗਏ ਸੀ ਚਾਰ ਕੁ ਮਿੰਟ, ਗਰਮੀ ਬਹੁਤ ਆ ਬਾਬਿਓ। ਤੇ ਚਲੋ ਜੀ, ਮਿਲਦੇ ਆ ਆਪਾਂ ਨੈਕਸਟ ਵਲੌਗ 'ਚ। ਤੇ ਗਲਤੀ ਭੁੱਲ ਚੁੱਕ ਮਾਫ, ਲਾਈਕ ਸ਼ੇਅਰ ਕਮੈਂਟ ਕਰ ਦਿਆ ਜੀ ਦੱਬ ਕੇ। ਛੋਟੂ ਕਹਿਣਾ ਕੁਛ? ਕੀ ਕਹਿਣਾ?
ਇੱਕ ਲੱਖ ਸਬਸਕ੍ਰਾਈਬ ਪੂਰੇ ਹੋ ਜਾਣ।
ਕੀ ਕਰ ਦਈਏ?
ਇੱਕ ਲੱਖ ਪੂਰੇ ਹੋ ਜਾਣ।
ਕੀ ਹੋ ਜਾਣਾ
ਲੱਖ ਲੱਖ ਸਬਸਕ੍ਰਾਈਬ,
ਹੈ? ਕੀ
ਲਾਈਕ ਔਰ ਸਬਸਕ੍ਰਾਈਬ।
ਔਰ ਹੈ ਤੇਰਾ? ਸਬਸਕ੍ਰਾਈਬ ਕਰ ਲਿਓ ਮਿੱਤਰੋ ਸਾਰੇ ਖਿੱਚ ਧੂ ਕੇ। ਤੇ ਇਧਰੋਂ ਨੂਰ ਹੁਣੀ ਕਹਿੰਦੇ ਗਰਮੀ ਦਾ।